ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਕੰਮ ਬਾਈ ਹੋਰਾਂ ਦਾ ਵਪਾਰ ਚਾਰ ਟੀਮ ਚ ਵੀਡੀਓ ਬਣਾਉਂਦੇ ਰਹਿੰਦੇ। ਇੱਕ ਵੱਛੀ ਦਿਖਾਵਾਂਗੇ 5.75 ਮਹੀਨਿਆਂ ਦੀ ਗੱਭਣ ਤੇ ਇੱਕ ਤਾਜ਼ੀ ਸੂਈ ਵੱਛੀ, ਤੇ ਨਾਲ ਜਿਹੜੀ ਗਹਿਰੀ ਵੱਛੀ ਆ ਨਾ ਇਹਦੇ, ਵੱਛੀ ਵੀ ਟੌਪ ਕੁਆਲਿਟੀ ਦੀ ਕਹਿ ਸਕਦੇ ਆ, ਫੁੱਲ ਟੌਪ ਕਹਿ ਲਈਏ ਜਿਹਨੂੰ ਆਪਾਂ। 15 ਤੋਂ 20 ਦਿਨ ਦਾ ਸੂਆ, ਸਿੰਗ ਕਢਾਏ ਵੇ ਆ, ਚੰਗੇ ਸੀਮਨ ਦੀ ਆ। ਤੇ ਇੱਕ ਹੈਗੀ ਆ ਗੱਭਣ ਤੇ ਇੱਕ ਹੈਗੀ ਆ ਪਾਲਣ ਵਾਲੀ ਵੱਛੀ, ਫੁੱਲ ਬਰੀਡ ਚ ਚੰਗੀ ਪਰਫਾਰਮੈਂਸ ਕਰੂਗੀ ਜਦੋਂ ਪਹਿਲੇ ਸੂਏ ਸੂਗੀ। ਦੰਦਾਂ 'ਚ ਖੀਰੀ ਆ, ਉਮਰ 'ਚ ਛੋਟੀ ਆ। ਸਟਾਰਟਿੰਗ ਫਿਰ ਵੱਛੀ ਤੋਂ ਕਰ ਦਿੰਨੇ ਆਪਾਂ ਤੁਹਾਡੀ। ਆ ਜਾ ਬਾਈ, ਹੋਰ ਕਿਵੇਂ ਆ?
ਵਧੀਆ, ਤੁਸੀਂ ਜਮਾ ਚੜ੍ਹਦੀ ਕਲਾ।
ਚੜ੍ਹਦੀ ਕਲਾ? ਫਿਰ ਵੱਛੀ ਤੋਂ ਕਰ ਲਈਏ ਸ਼ੁਰੂ?
ਹਾਂ, ਵੱਛੀ
ਕਿਉਂਕਿ ਵੱਛੀ ਵਾਲੇ ਭਰਾਵਾਂ ਦੇ ਕਈ ਵਾਰੀ ਫੋਨ ਆਉਂਦੇ ਹੁੰਦੇ ਵੀ ਯਾਰ ਅਸੀਂ ਲੇਟ ਹੋ ਜਾਂਦੇ ਆ ਖਰੀਦਣ ਕਨੀਓ।
ਹਾਂ।
ਤੋਰ ਖੋਲ ਕੇ ਇੱਥੋਂ। ਲੈ ਆ ਗਈ ਸੱਜਣੋ 100 ਦਾ 100 ਜਰਸੀ ਚ। ਕਲਰ ਕੁਲਰ ਵੀ ਬਹੁਤ ਸੋਹਣਾ ਵੱਛੀ ਦਾ। ਬਾਕੀ ਫੇਸ ਕੁਆਲਿਟੀ ਤੇ ਕਰੀ ਜ਼ਰੂਰ ਮਾਰਦੀ ਕੈਮਰਾ ਇੱਕ ਵਾਰੀ, ਇੱਥੇ ਰੋਕ ਲਈ ਬਾਈ ਮਾੜਾ ਜਿਹਾ। ਆ ਇੱਥੋਂ ਫੇਸ ਕੁਆਲਿਟੀ ਤੇ ਮਾਰਦੀ ਕੈਮਰਾ। ਮੱਥੇ 'ਚ ਟੋਆ ਆ ਗਿਆ, ਅੱਖ ਮੋਟੀ ਆ ਗਈ ਤੇ ਥਣ ਸਿੰਗਲ ਚਾਰ ਹੀ ਨੇ ਬਾਈ ਇਹਦੇ?
ਸਿੰਗਲ ਚਾਰ।
ਆ ਸਿੰਗਲ ਚਾਰ। ਲੈ ਚਲਾ ਇਹਨੂੰ। ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਹੈਗੀ ਆ 13-14 ਕੁ ਮਹੀਨੇ।
13-14 ਮਹੀਨਿਆਂ ਦੀ। ਮਾਂ ਦਾ ਰਿਕਾਰਡ ਕੀ ਹੈ ਇਹਦੀ ਦਾ?
ਮਾਂ ਦਾ ਰਿਕਾਰਡ 16-17 ਕਿਲੋ ਦਾ ਦੱਸਿਆ।
ਠੀਕ ਆ ਗੱਲ। ਤੇ ਬਾਕੀ ਬਰੀਡ ਚ ਆ ਗਈ ਪੂਰੀ, ਹਨਾ?
ਹਾਂ।
ਇਹ ਇੱਥੋਂ ਘੁਮਾ ਕੇ ਰੋਕ ਲਈ ਮਾੜੀ ਜਿਹੀ, ਇੱਥੋਂ ਗਹਿਰੀ ਸਾਈਡ ਤੋਂ ਵਿਖਾ ਦੀ ਲੰਬਾਈ ਲੰਬੂਈ, ਇੱਥੇ ਰੋਕ ਲਓ ਜੀ। ਇੱਥੋਂ ਲੰਬੀ ਲੰਬੀ ਵਿਖਾ ਦੀ ਤੇ ਫੇਸ ਕੁਆਲਿਟੀ ਤੇ ਮਾਰਦੀ ਕੈਮਰਾ। ਪਿਓਰ ਜਰਸੀ ਮੈਂ ਤੁਹਾਨੂੰ ਕਿਸੇ ਗੱਲ ਤੋਂ ਕਿਹਾ ਇਹ ਵੀ ਫੁੱਲ ਫੁੱਲ ਬਰੀਡ ਚ ਆ ਗਈ। ਇੱਥੋਂ ਕਰਾ ਦੀ ਚੈੱਕ। ਉਮਰ ਬਾਈ ਕਹਿੰਦਾ 12 ਤੋਂ 13 ਮਹੀਨੇ ਆ ਤੇ ਬਾਕੀ ਕੁਆਲਿਟੀ ਤੁਹਾਨੂੰ ਦੱਸਦੀ ਵੀ ਆ, ਬਿਲਕੁਲ ਸਟ੍ਰੇਟ ਆ ਗਈ ਉੱਤੋਂ। ਤੇ ਥਣ ਨੇ ਜਿਹੜੇ ਇਹਦੇ ਉਹ ਸਿੰਗਲ ਚਾਰ ਹੀ ਨੇ, ਫਾਲਤੂ ਨਹੀਂ ਲੱਗਿਆ ਕੋਈ ਵੀ। ਲੈ ਚੱਲ ਬਾਈ ਇਹਨੂੰ। ਮਦਰ ਦਾ ਜਿਹੜਾ ਰਿਕਾਰਡ ਆ ਉਹ ਬਾਈ ਕਹਿੰਦਾ 16 ਤੋਂ 17 ਲੀਟਰ ਦਾ, ਕਿਸੇ ਚੰਗੇ ਸੀਮਨ ਦੀ ਆ। ਤੇ ਬਾਕੀ ਅੱਗੇ ਜਾ ਕੇ ਚੰਗੀ ਰੈਡੀ ਹੋਣ ਵਾਲੀ ਵੱਛੀ ਆ, ਮਜ਼ਬੂਤ ਆ ਹਰੇਕ ਪੱਖ ਤੋਂ, ਸਟਰਕਚਰ ਤੋਂ, ਲੈਗ ਸਕੋਰ ਤੋਂ ਤੇ ਬਾਕੀ ਫੇਸ ਵਾਲੇ ਪੱਖ ਤੋਂ, ਜਿਵੇਂ ਤੁਹਾਨੂੰ ਮੈਂ ਦੱਸਿਆ ਹੀ ਆ ਵੀ ਚੰਗੀ ਬਰੀਡ ਦੇ ਵਿੱਚ ਆ ਗਈ। ਇਹਦੇ ਰਾਜੂ ਪੈਸੇ ਕਿੰਨੇ ਲੈ ਲਾਂਗੇ ਆਪਾਂ?
ਇਹਦਾ 22,000 ਰੁਪਈਆ ਲੈਣ ਦੇਣ।
ਪੂਰਾ?
ਹਾਂਜੀ।
ਮਾਣ ਤਾਣ ਜਾਂ ਕੋਈ?
ਮੌਕੇ ਤੇ ਕਰ ਦਾਂਗੇ।
ਮਾਣ ਤਾਣ ਬਾਈ ਕਹਿੰਦਾ ਮੌਕੇ ਤੇ ਮਾੜਾ ਮੋਟਾ ਕਰ ਦਿਆਂਗੇ। ਤੇ ਇੱਥੋਂ ਥਣ ਦਿਖਾ ਦੀ ਗੈਰੀ, ਇਹਦੇ ਥਣ ਤਕਰੀਬਨ ਸਿੰਗਲ ਚਾਰ ਹੀ ਨੇ, ਫਾਲਤੂ ਨਹੀਂ ਹੈਗਾ, ਤੁਸੀਂ ਉਹ ਜ਼ਿੰਮੇਵਾਰੀ ਤੇ ਲੈ ਜਿਓ।
ਛੋੜ ਛੱਪਾ ਕਰ ਦਾਂਗੇ ਬਸ।
ਤੇ ਇੱਥੋਂ ਲੰਬਾਈ ਲੰਬੂਈ ਦਿਖਾ ਦੀ ਜਦੋਂ ਇੱਧਰਲੇ ਬੰਨੇ ਹੋਊਗੀ ਨਾ। ਤੇ ਬਾਕੀ ਨਸਲ ਸੋਹਣੀ ਆ ਗਈ ਤੇ ਚਮਕ ਚਮਕ ਵੀ ਚੰਗੀ ਆ ਗਈ ਬਾਡੀ 'ਚ, ਉਦਾਂ ਨਹੀਂ ਹੈਗੀ।
ਬੱਚੇ ਵਧੀਆ ਤਿਆਰ ਹੋਣ ਵਾਲੀ ਆ।
ਹਾਂ, 100 ਦੀ 100 ਆ। ਜਿਵੇਂ ਕਈ ਭਰਾ ਕਹਿ ਨਹੀਂ ਦਿੰਦੇ ਆਪਣੇ ਜਿਵੇਂ ਪੰਜਾਬੀ 'ਚ ਮੋਟਾ ਮੋਟਾ ਜਿਹਾ ਵੀ ਇੱਕ ਤਾਂ ਬੋਦਾ ਤੇ ਮੱਥੇ 'ਚ ਟੋਆ, ਉਹ ਸਾਰੀਆਂ ਖਾਸੀਅਤਾਂ ਨੇ ਇਹ 'ਚ।
ਹਾਂਜੀ।
ਬਾਈ ਚੋਂ ਮਾਣ ਤਾਣ ਬਾਈ ਕਹਿੰਦਾ ਕਰ ਦਾਂਗੇ। ਤੇ ਹੁਣ ਤੋਰ ਦੇ ਬਾਈ 2 ਨੰਬਰ ਵਾਲੀ। ਇਹਦਾ ਸੂਆ ਕਿਹੜਾ?
ਦੂਜਾ ਸੂਆ।
ਕਿੰਨੇ ਕੁ ਦਿਨ ਕੱਢਦੀ ਆ ਇਹ?
ਹਫਤਾ ਬਾਕੀ।
ਇੱਕ ਹਫਤਾ।
ਹਾਂ।
ਸੂਆ ਦੂਜਾ, ਹਾਈਟ ਇਹਦੀ ਆ ਗਈ ਮੀਡੀਅਮ, ਜਿਵੇਂ ਆਮ ਜਰਸੀਆਂ ਦੀ ਹੁੰਦੀ ਆ। ਹਫਤੇ ਤੱਕ ਬਣੂਗੀ ਚੰਗੀ ਥੱਲਿਓਂ। ਤੇ ਪਹਿਲਣ ਦਾ ਦੁੱਧ ਕਿੰਨਾ ਕਹਿੰਦਾ ਜੀ?
ਹੈਗਾ 15 ਲੀਟਰ ਦਾ।
15 ਕਿਲੋ ਦਾ।
ਹਾਂ।
ਤੇ ਗਰਮੀ ਗੁਰਮੀ ਦੇ ਹਿਸਾਬ ਨਾਲ ਜੇ ਆਪਾਂ ਐਤਕੀ ਵੀ 15 ਮੰਨ ਲਈਏ ਵੀ 15 16 ਵੱਛੀ ਦੇ ਦੂਗੀ।
ਹਾਂ, ਇੱਕ ਵੀ। ਹਾਂ।
ਰੰਗ ਰੁੰਗ ਦੀ ਘੈਂਟ ਆ ਹਨਾ।
ਹਾਂ।
ਇੱਕ ਗੱਲ ਦੱਸ ਦਣਾ, ਥੋੜਾ ਖੁੱਲੀਆਂ ਆਉਂਦੀਆਂ, ਖਲਿਆਰਾ ਧਲੂਰਾ ਨਹੀਂ ਪਾਇਆ ਹੁੰਦਾ, ਉਹਦੇ ਕਰਕੇ ਥੋੜਾ ਜਿਹਾ ਲੱਗ ਜਾਂਦੇ ਆ ਮੰਨਣ ਹਲਕਤ ਜੀ।
ਹਾਂ।
ਤੇ ਜਦੋਂ ਪਰਲੇ ਬੰਨੇ ਜਾਊਗੀ ਉਦੋਂ ਬੜੇ ਆਰਾਮ ਨਾਲ ਜਾਊ। ਇੱਥੇ ਇੱਥੇ ਰੋਕ ਲਾ ਬਾਈ, ਇੱਥੋਂ ਫੇਸ ਤੇ ਮਾਰਦੀ ਗਰੀ ਕੈਮਰਾ, ਲੰਬਾਈ ਲੰਬੂਈ ਵਿਖਾ ਦੀ। ਤੇ ਸੂਆ ਆ ਗਈ ਦੂਜਾ, ਲੈ ਚਲੋ ਜੀ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਤੇ ਇੱਕ ਹਫਤਾ ਬਾਈ ਕਹਿੰਦਾ ਇਹਦਾ ਪੈਂਡਿੰਗ ਆ, ਜਿਵੇਂ ਕਈ ਭਰਾਵਾਂ ਨੇ ਪਸ਼ੂ ਘਰੇ ਲਿਜਾ ਕੇ ਰੈਡੀ ਕਰਨਾ ਹੁੰਦਾ ਟ੍ਰਾਂਜੈਕਸ਼ਨ ਵਗੈਰਾ ਪਾ ਕੇ, ਉਹ ਕਰ ਲਿਓ ਸੰਪਰਕ ਬਾਈ ਨਾਲ। ਹਫਤਾ ਵੀ ਕੱਢ ਸਕਦੀ ਆ, ਇੱਕ ਦੋ ਦਿਨ ਇੱਧਰ ਉੱਧਰ ਵੀ ਕਰ ਸਕਦੀ ਆ ਗੱਡੀ 'ਚ ਚੜਨ ਕਰਕੇ ਨਾ।
ਹਾਂ,
ਕਈ ਵਾਰੀ ਪਸ਼ੂ ਇੱਕ ਅੱਧਾ ਦਿਨ ਪਹਿਲਾਂ ਵੀ ਸੂ ਪਾਉਂਦਾ, ਤੇ ਜੇ ਜੀ ਲਾ ਲੈ ਜਾ ਕੇ ਤਾਂ ਇੱਕ ਦੋ ਦਿਨ ਵੱਧ ਵੀ ਕੱਢਦਾ ਨਾ ਹੁੰਦਾ ਇੱਕ ਦੋ ਦਿਨ, ਇਹੀ ਜੀ ਗੱਲ ਨਹੀਂ।
ਵੱਧ ਵੱਧ ਵੀ ਕੱਢ ਦਿੰਦਾ।
ਬਾਕੀ ਝੋਲ ਚੰਗੀ ਆ, ਇੱਥੋਂ ਦਿਖਾ ਦੇ ਗੈਰੀ, ਬਣੂਗੀ ਬਹੁਤ।
ਠੰਡੀ ਸੀਲ ਆ।
ਸੁਭਾਅ ਦੀ ਬਿਲਕੁਲ ਠੰਡੀ ਤੇ ਥਣ ਮੱਝਾਂ ਵਰਗਾ ਹੀ ਲੱਗਿਆ ਇਹਨੂੰ। ਇਹਦਾ ਰਾਜੂ ਕੀ ਰੇਟ ਰਹੂਗਾ ਬਾਈ?
ਇਹਦਾ ਰੇਟ 42,000 ਰੁਪਈਆ ਪੂਰਾ।
ਪੂਰਾ? ਜੇ ਕਿਸੇ ਨੇ ਜੋੜਾ ਲੈਣਾ ਪਿਆ ਹੈ 60 ਦਾ ਹੋ ਜਾਊਗਾ?
ਕਰ ਦਾਂਗੇ ਮਾਨਤਾ, ਕਰ ਦਾਂਗੇ। ਨਹੀਂ ਨਹੀਂ, ਹੁੰਦਾ ਨਹੀਂ ਹੈਗਾ ਭਰਾ, ਹੁੰਦਾ ਨਹੀਂ।
64 ਬਣਦਾ ਟੋਟਲ ਹੈ। ਇਹਦਾ 42, ਉਹਦਾ 22, 64 ਬਣਦਾ ਹੈ।
ਹਾਂ, ਹੁੰਦਾ ਨਹੀਂ। 60 62 ਦਾ ਕਰ ਦਾਂਗੇ, 62 ਦਾ।
62 ਦਾ ਜੋੜਾ ਹੀ ਜੇ ਕਿਸੇ ਨੇ ਲਿਜਾਣਾ ਪਿਆ।
ਹਾਂ ਹਾਂ,
ਤੇ ਹੁਣ ਪਹਿਲਾਂ ਗੈਰੀ ਇਹਦੀ ਵੱਛੀ ਤੇ ਮਾਰਦੇ ਕੈਮਰਾ, ਤੇ ਆਪ ਬੈਠ ਤੁਹਾਨੂੰ ਫਿਰ ਦਿਖਾਵਾਂਗੇ। ਪਹਿਲਾਂ ਇਹਦੀ ਵੱਛੀ ਦਿਖਾ ਦੇ, ਤੇ ਇਧਰੋਂ ਇਹਦੀ ਪੁੱਠੇ ਦੀ ਚੜਾਈ ਚੁੜੀ ਦਿਖਾ ਦੇ, ਵੱਛੀ ਕਿੱਡੀ ਕਾਇਮ ਆ।
ਬਹੁਤ ਆ ਬੱਚੀ।
ਕੀਮਤ ਵੀ ਨਾਲੇ ਬੈਠ ਦੀ ਬਿਲਕੁਲ ਜਾਇਜ਼ ਜਾਇਜ਼ ਹੀ ਕਰਾਉਂਗਾ ਬਾਈ ਤੋਂ ਮੈਂ।
ਬੱਚੀਆਂ ਵਾਲੀ ਉਹ ਆ।
ਤੇ ਹੁਣ ਮਾਰਦੇ ਗੈਰੀ ਬੈੜੀ ਤੇ ਕੈਮਰਾ, ਫੇਸ ਕੁਆਲਿਟੀ ਤੇ ਮਾਰਦੇ ਤੇ ਤੋਰ ਦੇ ਬਾਈ ਖੋਲ ਕੇ। ਸੂਆ ਕਿਹੜਾ ਇਹਦਾ?
ਸੂਆ ਦੂਜਾ।
ਇੱਕ ਗੱਲ ਦੱਸਦਾ ਨਾ, ਆਹ ਗਾਂ ਵਾਲਾ ਥਣ ਜਿਹੜਾ ਇਹ ਕਿੰਨਾ ਕੁ ਬਾਈ?
ਮੂਰਲਾ ਬੈਣੀ ਵਾਲਾ ਤਿੱਲੇ ਤਿੱਲਾ।
ਆ ਤਿਲ ਮੰਨ ਕੇ ਲੈ ਲਿਓ ਇਹਨੂੰ, ਜਿਹੜਾ ਗਾਂ ਵਾਲਾ ਥਣ ਆ ਗਿਆ ਆਹ, ਇਹ ਥਣ ਤੋਂ ਤਿਲ ਮੰਨ ਕੇ ਲੈ ਲਿਓ ਵੀ ਥੋੜਾ ਬਹੁਤਾ ਚੱਲਦਾ, ਪਰ ਬਾਈ ਕਹਿੰਦਾ ਆਪਾਂ ਤਿਲ ਮੰਨ ਕੇ ਦੇਵਾਂਗੇ, ਹੋ ਸਕਦਾ ਅਗਲੇ ਸੂਏ ਪੂਰਾ ਕਰ ਜੂਗੀ।
ਹਾਂ ਹਾਂ,
ਸੂਆ ਕਿੰਨੇ ਕੁ ਦਿਨ ਦਾ ਜੀ ਇਹਦਾ?
ਸੂਆ ਹੈਗਾ 20-22 ਦਿਨ ਦਾ।
ਤੇ ਦੁੱਧ ਹੁਣ ਕਿੰਨਾ ਕੁ ਹੋਊਗਾ ਹਾਜ਼ਰ?
ਦੁੱਧ 12 ਕਿਲੋ ਤਿਆਰ ਆ ਜਮਾ ਹੀ ਪੂਰਾ।
ਪੂਰਾ? ਸੂਆ ਦੂਜਾ ਤੇ ਨਾਲ ਵੱਛੀ ਵੀ ਦੇ ਦਿਆਂਗੇ ਇਹਦੇ।
ਹਾਂ, ਨਾਲ ਵੱਛੀ ਆ।
ਇੱਥੇ ਰੋਕ ਲਿਓ, ਇੱਥੋਂ ਵਿਖਾ ਦੀ ਗਰੀ। ਲੈ ਚੱਲ ਬਾਈ, ਲੈ ਚੱਲ ਇਹਨੂੰ। ਨਾਲ ਬਾਈ ਕਹਿੰਦਾ ਵੱਛੀ ਵੀ ਦੇ ਦਾਂਗੇ, ਤੇ ਜਿਹੜਾ ਰੇਟ ਆ, ਰੇਟ ਇਹਦਾ ਤੁਹਾਨੂੰ ਬਿਲਕੁਲ ਜਾਇਜ਼ ਜਿਹਾ ਹੀ ਕਰਵਾ ਦਿਆਂਗੇ ਆਪਾਂ। ਤਿੰਨੇ ਥਣਾਂ ਚੋਂ 12 ਕਿਲੋ ਦੁੱਧ ਬਾਈ ਕਹਿੰਦਾ ਇਸ ਟਾਈਮ ਹਾਜ਼ਰ ਆ, ਹੋ ਸਕਦਾ ਵੱਧ ਹੀ ਹੋਵੇ ਕਿਲੋ ਅੱਧਾ ਕਿਲੋ ਵੀ ਬਾਈ ਕਹਿੰਦਾ ਮਤਲਬ
ਨਹੀਂ, ਦੁੱਧ ਵੱਧ ਤਿਆਰ ਆ, ਆਪਾਂ 12 ਹੀ ਕਹਾਂਗੇ।
ਠੀਕ ਆ, ਤਿਆਰ ਹੈਗਾ ਜ਼ਿਆਦੇ ਆ, ਤਿਆਰ ਬਾਈ ਕਹਿੰਦਾ ਵੱਧ ਹੀ ਆ, ਮੰਨ ਲਓ 13 ਦੇ ਆਸੇ ਪਾਸੇ ਆ ਦੁੱਧ, ਪਰ ਵੀ ਆਪਾਂ 12।
ਹਾਂ, 14 ਖੁੱਲਾ ਦੁੱਧ ਆ, ਆਪਾਂ 12 ਹੀ ਕਹਾਂਗੇ।
ਠੀਕ ਆ ਗੱਲ।
ਹਾਂ ਹਾਂ, ਠੰਡੀ ਸੀਲ ਆ।
ਤੇ ਆਰਡਰ ਸੋਹਣਾ ਰੱਖਦੀ ਆ ਨਾ। ਉਰਲੇ ਬੰਨੇ ਦਿਖਾ ਦੀ ਕਰੀਏ, ਇਧਰੋਂ ਸੁਭਾਅ ਦੀ ਠੰਡੀ ਆ, ਤੁਹਾਨੂੰ ਚਵਾਈ ਦਿਖਾਉਣੇ ਆ ਇਹਦੀ, ਡਾਂਗ ਵਾਲਾ ਕੰਮ ਹੀ ਆ। ਲੈ ਚਵਾਈ ਵੀ ਬਾਹਲੀ ਠੋਸ ਆ ਗਈ।
ਹੂੰ।
ਐ ਦੁੱਧ ਵੀ ਚਿੱਟਾ ਜਮਾ, ਜਿਵੇਂ ਮੱਝਾਂ ਦਾ ਹੁੰਦਾ ਉਹ ਸਿਸਟਮ ਹੀ ਆ। ਇਹਦੇ ਪੈਸੇ ਕਿੰਨੇ ਲੈ ਲਾਂਗੇ ਰਾਜੂ?
ਇਹਦਾ 32,000 ਰੁਪਏ ਰੇਟ।
ਮਾਨਤਾਨ ਹੋ ਜੂ ਤੇ ਨਾਲ ਹੀ ਵੱਛੀ ਦੇ ਦਾਂਗੇ, ਕਿਤੇ ਮੈਂ ਵੱਛੀ ਅੱਡ ਰੱਖ ਲੈ ਬੱਚੀ 'ਚ।
ਮਾਨਤਾਨ ਕਰ ਦਾਂਗੇ। ਹਾਂ, ਨਾਲ ਬੱਚੀ ਆ। ਨਹੀਂ ਨਹੀਂ ਨਹੀਂ, ਨਾਲ ਬੱਚੀ ਆ।
ਠੀਕ ਹੈ ਗੱਲ। ਵੱਛੀ ਵੀ ਬਾਈ ਕਹਿੰਦਾ ਨਾਲ ਦੇ ਦਾਂਗੇ, ਤੇ ਵੱਛੀ ਦੀ ਆਪਦੀ ਬਰੀਡ ਵੀ ਚੰਗੀ ਆ ਹਨਾ।
ਹਾਂ, ਬਹੁਤ ਬਰੀਡ ਚੰਗੀ ਆ।
ਹਾਂ, ਬੱਚਾ ਉਦਾਂ ਦਾ ਪਾ ਤੁਸੀਂ ਬੱਚੇ ਤੋਂ ਜੱਜਮੈਂਟ ਕਰ ਸਕਦੇ ਹੋ, ਜਿਵੇਂ ਸੀਮਨ ਜਿੱਦਾਂ ਤੁਸੀਂ ਇਹਦੇ ਅੱਗੇ ਯੂਜ਼ ਕਰੋਗੇ।
ਹਾਂ ਹਾਂ,
ਤੇ ਹੁਣ ਗਹਿਰੀ ਮਾਰਦੇ ਇੱਧਰਲੇ ਬੰਨੇ ਤੋਕੜ ਗੱਬਣ ਦਿਖਾ ਦੀ। ਇਹਦਾ ਸੂਆ ਕਿਹੜਾ ਬਾਈ?
ਦੂਜਾ।
ਦੂਜਾ ਸੂਗੀ ਆ ਗਈ, ਇਹ ਵੀ ਪਿਓਰ ਜਰਸੀ ਚ ਹੀ ਹਨਾ।
ਹਾਂ ਹਾਂ
ਤਕਰੀਬਨ ਜਰਸੀ ਚ ਹੀ ਆ ਗਈਆਂ ਸਾਰੀਆਂ ਜਿੰਨੀਆਂ ਕੁ ਤੁਹਾਨੂੰ ਦਿਖਾਈਆਂ ਓਰੀਜਨਲ ਚ ਮੈਂ।
ਹਾਂ,
ਇਹ ਗੱਬਣ ਕਿੰਨੇ ਟਾਈਮ ਦੀ ਹੋ ਗਈ ਬਾਈ?
ਇਹਨੂੰ ਛੇਵਾਂ ਲੱਗਣ ਵਾਲਾ
ਲੱਗਣ ਵਾਲਾ ਕਿ ਲੱਗਿਆ ਪਿਆ?
ਲੱਗਿਆ ਹੋਇਆ, ਲੱਗਿਆ ਲੱਗਿਆ।
ਠੀਕ ਆ ਗੱਲ। ਆ ਥੋੜੀ ਮਿਸਟੇਕ ਚ ਆ ਕੰਮ। ਛੇਵਾਂ ਬਾਈ ਕਹਿੰਦਾ ਇਹਨੂੰ ਲੱਗਿਆ ਹੋਇਆ ਐ, ਮੰਨ ਲਓ ਵੀ 5.5 ਤੋਂ ਪਲੱਸ ਹੋਊਗੀ।
ਹਾਂ, 5.5 ਤੋਂ ਪਲੱਸ।
ਹਾਂ, 5.5 ਤੋਂ ਬਾਈ ਕਹਿੰਦਾ ਪਲੱਸ ਆ। ਬਾਕੀ ਚੈੱਕ ਲੈ ਜਾਓ ਕਰਾ ਕੇ ਜਿਹੜਾ।
ਹਾਂ, ਚੈੱਕ ਆਪਦਾ ਆਪਦਾ ਡਾਕਟਰ ਨਾਲ ਲਿਆਵੇ।
ਹਾਂ, ਜਿਹੜਾ ਬਾਈ ਉਰੋਂ ਲੈਣ ਆਊਗਾ ਉਹ ਬਾਈ ਤੋਂ ਚੈੱਕ ਕਰਾ ਕੇ ਜ਼ਰੂਰ ਲੈ ਜਾਓ ਉਰੋਂ, ਕਿਉਂਕਿ ਉਦੋਂ ਬਾਅਦ ਚੋਂ ਫੋਨ ਨਾ ਮਿਲਾਇਆ ਕਰੋ ਵੀ ਯਾਰ ਇਹ ਮਹੀਨਾ ਸੂਈ ਨਹੀਂ ਹੈਗੀ, ਜਾਂ 20 ਦਿਨ ਉੱਤੋਂ ਹੀ ਲੰਘ ਗਏ, ਜਾਂ 10 ਲੰਘ ਗਏ, ਜਾਂ 5 ਲੰਘ ਗਏ। ਡਾਕਟਰ ਲਿਆਇਓ, ਚੈੱਕ ਕਰਾ ਕੇ ਲੈ ਜਿਓ। ਵੱਛੀ ਚੰਗੀ ਆ, ਫੇਸ ਤੇ ਮਾਰੀ ਗਰੀ ਕੈਮਰਾ, ਬਰੀਡ ਵੀ ਫੁੱਲ ਆ, ਫੁੱਲ ਬਰੀਡ 'ਚ ਹੀ ਆ ਗਈ। ਸੂਆ ਦੂਜਾ ਸੂੰਦੀ ਆ। ਦੰਦਾਂ ਦਾ ਕੀ ਸੀਨ ਇਹਦਾ?
ਦੰਦ 6 ਦੰਦ।
6 ਦੰਦ।
ਹਾਂ,
ਦੁੱਧ ਹੁਣ ਹਾਜ਼ਰ ਕਿੰਨਾ ਇਹਦੇ ਕੋਲੇ?
ਦੁੱਧ ਹੈਗਾ 4-5 ਕਿਲੋ।
4-5 ਕਿਲੋ ਇਸ ਟਾਈਮ ਵੀ ਹੈਗਾ।
ਹਾਂ ਹਾਂ, ਅਗਲੇ ਡਰਾਈ ਕਰਨ ਦੀ ਤਿਆਰੀ ਆ ਇੱਛਾ।
ਤੇ ਤਕਰੀਬਨ ਹਾਂ ਜੇ ਥੋੜਾ ਪਹਿਲਾਂ ਡਰਾਈ ਕਰ ਦਾਂਗੇ ਤਾਂ ਭਰ ਜੂਗੀ ਹਨਾ।
ਹਾਂ, ਅਗਲੇ ਡਰਾਈ ਕਰ ਰਹੇ ਸੀ, ਸੇਵਾ ਘਟਾਈ ਹੋਈ ਸੀਗੀ।
ਠੀਕ ਆ ਗੱਲ।
ਅਗਲੇ ਕਹਿੰਦੇ ਡਰਾਈ ਕਰਦੇ ਆ, ਜੇ ਸੇਵਾ ਅਗਲੇ ਨੇ ਵਧਾ
ਜੇ ਥੋੜੀ ਸੇਵਾ ਤਾੜ ਦੀ ਪਾ ਗਈ 7-8 ਤੇ ਹੈ।
ਟੱਪੂਗੀ, ਟੱਪ ਜੂਗੀ।
ਕੰਮ ਇਹਨਾਂ ਦਾ ਮਸ਼ੀਨ ਵਾਲਾ ਕੰਮ ਹੀ ਹੁੰਦਾ ਨਾ, ਜਿਵੇਂ ਮਸ਼ੀਨ 'ਚ ਜਿੰਨਾ ਕੁ ਰੁੱਗ ਵੱਧ ਲਾ ਦਿੰਦੇ ਉਨਾ ਕੀ ਹਰਾ ਕੁੱਟ ਕੇ ਸਿੱਟਦਾ ਹੁੰਦੀ ਆ।
ਹਾਂ ਹਾਂ, ਜਿਹਨੇ ਅਗਲੇ ਨੇ ਮਹੀਨਾ ਦੁੱਧ ਚੋਣਾ, ਸੇਵਾ ਕਰਕੇ ਮਹੀਨੇ ਦੀ ਦੁੱਧ ਦੀ ਲੋੜ ਆ, ਸੇਵਾ ਕਰਕੇ ਦੁੱਧ ਦੇਈ ਜਾਣਾ ਇਹਨੇ ਵਧੀਆ। ਉਦੋਂ ਬਾਅਦ ਜਮਾ ਓਕੇ, ਕਿਵੇਂ ਮਰਜ਼ੀ ਬਹਿ ਜਾਓ ਥੱਲੇ।
ਚਵਾਈ ਦੀ ਕਿਵੇਂ ਬਾਈ ਇਹ? ਚਾਰੇ ਥਣਾਂ ਚੁੱਕ ਕੇ ਪੋਲੀ ਜਮਾ।
ਹਾਂ, ਜਮਾ ਪੋਲੀ।
ਰੇਟ ਕੀ ਰਹੂਗਾ ਇਹਦਾ?
ਰੇਟ ਇਹਦਾ 35,000 ਰੁਪਈਆ।
ਫਿਕਸ ਜੀ ਕਿੰਨੇ ਦੀ ਹੋ ਜੂ? ਜਮਾ ਹੀ ਹੈ, ਮਾਨਤਾਨ ਹੋ ਜੂ।
ਫਿਕਸ ਹੀ ਦੱਸਿਆ ਭਰਾ, ਫਿਕਸ ਹੀ ਦੱਸਿਆ, ਮਾਨਤਾ ਨਹੀਂ ਹੋਊਗਾ।
ਆ ਮਾਨਤਾਨ ਬਾਈ ਕਹਿੰਦਾ ਇਹ ਚੋਂ ਕਰ ਦਾਂਗੇ। ਗੱਬਣ ਆ ਗਈ 5.5 ਤੋਂ ਪਲੱਸ, ਦੁੱਧ 5 ਕਿਲੋ। ਤੇ ਬਾਕੀ ਜਿਵੇਂ ਬਾਈ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਡਰਾਈ ਮੈਟਰ ਦੇ ਨੇੜੇ ਪਹੁੰਚਦਾ ਦੀ ਕੰਮ ਹਨਾ।
ਹਾਂ
ਤੇ ਬਾਕੀ ਸੇਵਾ ਕਰਕੇ ਤੁਸੀਂ ਦੁੱਧ ਵਧਾ ਸਕਦੇ ਹੋ।
ਹਾਂ, ਵਧਾ ਸਕਦਾ।
ਨੰਬਰ ਬੋਲ ਦਿਓ ਜੀ।
9803605888।
9803605888 ਬਾਈ ਦਾ ਨੰਬਰ ਹੈ। ਇੱਕ ਤਾਂ ਇਹ ਦਿਖਾਤੀ 5.5 ਤੋਂ ਪਲੱਸ ਗੱਬਣ, ਤੋਕੜ ਗੱਬਣ, ਤੇ ਇੱਕ ਆ ਤਾਜੀ ਦਿਖਾਤੀ ਨਾਲ ਵੱਛੀ, ਤੇ ਇੱਕ ਗੱਬਣ, ਤੇ ਇੱਕ ਦਿਖਾਤੀ ਵੱਛੀ ਤੁਹਾਨੂੰ ਫੁੱਲ ਕੁਆਲਿਟੀ ਦੇ ਵਿੱਚ। ਖਾ ਪੀ ਵੀ ਚੰਗਾ ਰਹੀਆਂ ਨੇ, ਉਹ ਤੁਸੀਂ ਚੈੱਕ ਕਰੀ ਜਾਂਦੇ ਹੋ। ਤੇ ਕੁਆਲਿਟੀ ਆ ਜਿਹੜੀ, ਕੁਆਲਿਟੀ ਚੰਗੀ ਆ ਬਾਈ ਕੋਲੇ, ਕੰਮ ਹੈਗਾ ਜਰਸੀ ਤੇ। ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਆ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।